ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਮੈਂ ਇੱਥੇ ਆਇਆ ਸੀ ਟਾਈਮ ਨਾਲ ਸ਼ਾਮਾਂ ਦੇ ਕੋਲ। ਇਹਨਾਂ ਕੋਲ ਤਲਾਈ ਦਾ ਆਪਾਂ ਲੋਹਾ, ਇਹ ਆਪਾਂ ਸ਼ਟਰ ਤਿਆਰ ਕਰਨ ਦਾ ਹੈ, ਵੱਡਾ ਗੇਅਰ ਬਕਸ ਵਾਲਾ ਉਹਦਾ ਹੈ। ਪਹਿਲਾਂ ਇਹਦੀ ਕਟਿੰਗ ਕਰੀ ਦੀ, ਇਹਨੇ ਜੀ ਆਪਣੇ ਕੋਲ ਆਏ ਨੇ ਭਈਆ ਜਾਨੂ ਨਹੀਂ, ਤੇ ਆਪਾਂ ਨੂੰ ਹਿੰਦੀ ਜਾਣ ਕੇ ਕਹਿੰਦੇ, "भैया, जितना मर्जी पैसा लग जाए, पर इसको अच्छे से ਰਿਪੇਅਰ कर दो।" ਆਪਾਂ ਇਹਨਾਂ ਦੀ ਆਸਾਂ ਤੇ ਪੂਰੇ ਖਰੇ ਉਤਰਦੇ ਹੋਏ ਚੰਗੀ ਤਰ੍ਹਾਂ ਬਿਲਕੁਲ ਰਿਪੇਅਰ ਕਰ ਦਈਦਾ। ਇੰਨੇ 'ਚ ਉਹਨਾਂ ਦਾ ਵੀ ਮਨ ਖੁਸ਼ ਹੋ ਜਾਂਦਾ ਹੈ ਤੇ ਖੁਸ਼ੀ ਖੁਸ਼ੀ ਆਪਾਂ ਨੂੰ ਪੇਮੈਂਟ ਕਰਕੇ ਤੇ ਆਪ ਘਰ ਨੂੰ ਤੇ ਅਸੀਂ ਆਪਦੇ ਕੰਮ ਨੂੰ। ਆਪਾਂ ਸ਼ਟਰ ਦੀਆਂ ਕਰਨ ਦਾ ਸੀ ਸਾਈਡਾਂ ਤਿਆਰ। ਇੰਨੇ 'ਚ ਹੀ ਬਸ ਬਾਹਰ ਮੱਠਾ ਮੱਠਾ ਮੀਂਹ, ਤੇ ਮੀਂਹ ਤੋਂ ਬਾਅਦ ਬੱਤੀ ਵੀ ਚਲੇ ਜਾਂਦੀ ਹੈ, ਤੇ ਬੱਤੀ ਕਾਹਦੀ ਗਈ, ਆਪਣੇ ਤਾਂ ਲੱਗ ਗਈਆਂ ਹੈਂਡ ਬ੍ਰੇਕਾਂ ਮਿੱਤਰੋ। ਹੈਂਡ ਬ੍ਰੇਕ ਇਸ ਲਈ ਕਹਿ ਸਕਦੇ ਹਾਂ ਕਿਉਂਕਿ ਆਪਣਾ ਬੱਤੀ ਤੋਂ ਬਿਨਾਂ ਕੰਮ ਇੱਕ ਮਿੰਟ ਦਾ ਨਹੀਂਗਾ। ਇੰਨੇ 'ਚ ਦੂਰ ਦੁਰੇਡੇ ਦੁਕਾਨਾਂ ਤੇ ਚੱਲਣ ਦਈਆਂ ਇਹ ਪਟਾਕੇ ਦੇ ਲੜੀਆਂ, ਪਟਾਕੇ ਕਹਿ ਸਕਦੇ ਹਾਂ, ਕੇਬਲਾਂ ਸੜ ਗਈਆਂ, ਬਿਲਕੁਲ ਹੀ ਸਵਾਹ ਹੋ ਗਈਆਂ, ਅੱਗ ਵੇਖੋ ਵਰਦੀ। ਇੰਨੇ 'ਚ ਆ ਜਾਂਦੀ ਹੈ ਬੱਤੀ, ਤੇ ਬੱਤੀ ਆ ਗਈ, ਹਨੇਰਾ ਹੋ ਗਿਆ। ਕੰਮ ਕਰਦੇ ਕਰਦੇ ਰਾੜਾਂ ਕਹਿੰਦੇ ਲਾਲ ਹੋ ਗਈਆਂ ਨੇ, ਇਹ ਵੀ ਗਰਮ ਹੋਏ ਫਿਰਦੇ ਕਿ ਬਸ ਕਰ ਮਾਮਾ, ਹੋਰ ਕਿੰਨਾ ਕਰਨਾ ਈ। ਇਹਨੇ ਸੁਣਦੇ ਹੋਏ ਤੇ ਆਪਾਂ ਦੁਕਾਨ ਮੱਥਾ ਟੇਕ ਆਪਾਂ ਜਾਮਾ ਕੱਢ ਕੇ ਤੁਰਨ ਹੀ ਲੱਗਦੇ ਆ ਕਿ ਆਪਾਂ ਟੱਕਰ ਜਾਂਦੇ ਰਾਹ ਦੇ ਵਿੱਚ ਵੀਰ। ਮੈਨੂੰ ਕਹਿੰਦਾ ਕਿ ਜਦੋਂ ਮੈਨੂੰ ਪਹਿਲਾਂ ਘਰੇ ਛੱਡ ਗਿਆ, ਫਿਰ ਤੈਨੂੰ ਜਾਣ ਦੇਣਾ। ਤੇ ਇਹ ਆਪਣੇ ਲਾਗੇ ਮੋਟਰਸਾਈਕਲ ਦੀ ਦੁਕਾਨ ਤੇ ਕਰਦਾ ਕੰਮ। ਅਸੀਂ ਕਿਹਾ ਚਲੋ ਛੱਡ ਉਹਨੇ, ਹਨੇਰਾ ਹੈਗਾ, ਕਿੱਥੇ ਤੁਰਿਆ ਫਿਰੇਂਗਾ। ਛੱਡਣ ਕਾਹਦਾ ਗਿਆ, ਇਹਨਾਂ ਦੇ ਵਿੱਚ ਹੋਰ ਕੰਮ ਬਣ ਗਿਆ, ਧਿਆਨ ਪਾਸੇ ਤੇ ਮੋਟਰਸਾਈਕਲ ਦੇ ਵਿੱਚ ਵੱਜਾ। ਵੇਂਦਾ ਬੜਾ ਬੈੜਾ ਸੀ, ਜੇ ਕਿਤੇ ਡੱਕ ਲੈਂਦੇ ਤੇ ਵੱਜਣੀਆਂ ਬੜੀਆਂ ਸੀ ਅੱਜ। ਬਸ ਇਹਨਾਂ ਦੇ ਵਿੱਚ ਹੀ ਫਾਈਨਲੀ ਵੀਰ ਉਹਨਾਂ ਦੇ ਘਰੇ ਪਹੁੰਚ ਜਾਈਦਾ। ਬੜੀ ਬੁਰੀ ਹਾਲਤ ਨੇ, ਬੂਹੇ ਅਗਾੜੀ ਪਾਣੀ ਬੜਾ ਖਲੋਤਾ ਤੇ ਕੁੱਤਾ ਸਵਾਗਤ ਲਈ ਵੀਰ ਉਹਨਾਂ ਦੇ, ਤੇ ਇਹ ਕਰ ਦਿੰਦਾ ਆਪਾਂ ਨੂੰ ਬਾਏ ਬਾਏ, ਤੇ ਆਪਾਂ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Bye bye.